4 ਵੱਜ ਗਏ।
4 ਵੱਜ ਗਿਆ।
ਸਵੇਰ ਦੇ।
ਸੁਬਾਹ ਦੇ 4 ਵੱਜ ਗਏ, ਜਾ ਰਹੇ ਹਾਂ ਬੁਟੀਕ ਤੇ। ਐਮਰਜੈਂਸੀ ਕੰਮ, ਜੁਝਾਰ ਨੂੰ ਘਰੇ ਛੱਡ ਕੇ। ਠੀਕ ਆ, ਕਿਉਂਕਿ ਆਪਾਂ ਬੱਸ ਤੇ ਸੂਟ ਧਰਨੇ ਸੀ ਅੰਮ੍ਰਿਤਸਰ ਵਾਲੀ ਤੇ, ਤਾਂ ਕਰਕੇ। ਮਿਲਦੇ ਆ। ਲੋ ਵੀ, ਇਹ ਤਾਂ ਬਾਬਾ ਵੀ ਨਹੀਂ ਬੋਲਿਆ ਨਾ।
ਬੋਲਣ ਵਾਲੀ ਹੈ।
ਬੋਲਣ ਵਾਲੀ ਆ ਬਸ ਬਾਬਾ ਵੀ। ਚਲੋ ਆਪਾਂ ਨਿਕਲ ਚੁੱਕੇ ਆ, ਮਿਲਦੇ ਆਪਾਂ ਬੁਟੀਕ ਤੇ ਜਾ ਕੇ, ਹਨਾ।
ਹਾਂਜੀ।
ਲੋ ਬਈ, ਪਹੁੰਚ ਗਏ ਆਪਾਂ ਬੁਟੀਕ ਤੇ।
ਬਈ ਸ਼ਟਰ ਚੱਕਾਂਗੇ ਅੰਕਲ ਨੂੰ, ਉਹ ਬੰਦ ਕਰਾਉਣਾ।
ਆਪਾਂ ਪਹੁੰਚ ਗਏ ਬੁਟੀਕ ਤੇ, ਤੇ 4 ਵੱਜ ਗਏ ਆ ਬਈ, ਕਿਉਂਕਿ ਅੱਜ ਆਪਾਂ ਸੂਟ ਧਰਨੇ ਸੀਗੇ ਅੰਮ੍ਰਿਤਸਰ, ਤਾਂ ਕਰਕੇ। ਤੇ ਇੱਕ ਆਪਾਂ ਜਾਣਾ ਮੇਰੇ ਨਾਨਕੇ। ਮੇਰੇ ਨਾਨਕੇ ਮੇਰੇ ਮਾਮਾ ਮਾਮੀ ਜੀ ਨੇ ਪਾਠ ਕਰਵਾਇਆ ਸੀ, ਤਾਂ ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਸਾਨੂੰ ਕੱਲ੍ਹ ਰਾਤ ਨੂੰ, ਕੱਲ੍ਹ ਹੀ ਕਿਹਾ ਸੀਗਾ ਵੀ ਸ਼ਾਮ ਨੂੰ ਹੀ ਆ ਜਾਓ, ਵੀ ਰਹਿ ਲਓਗੇ, ਚਲੋ ਇੱਕ ਰਾਤ ਕੱਟ ਲਓਗੇ, ਵੀ ਕੱਲ੍ਹ ਨੂੰ ਪਾਠ ਆ, ਵੀ ਪਾਠ ਜਲਦੀ ਆ, ਵੀ 8-9 ਕੁ ਵਜੇ ਭੋਗ ਪੈਣਾ ਗਾ। ਤਾਂ ਆਪਾਂ ਫਿਰ ਬਸ ਤੁਹਾਨੂੰ ਪਤਾ ਹੀ ਆ ਵੀ ਕਿਉਂਕਿ ਇੱਦਾਂ ਸੀਗਾ ਵੀ ਕੰਮ ਧੰਦਾ ਇਹੋ ਜਿਹਾ ਸੀ, ਬਾਕੀ ਕੁੜੀ ਦੇ ਲਹਿੰਗੇ ਲੁੰਗੇ ਜੇ ਸਿਲੈਕਟ ਕਰਨੇ ਸੀ, ਚੂੜਾ ਸਿਲੈਕਟ ਕਰਨਾ ਸੀ, ਤਾਂ ਹੋ ਗਿਆ ਸੀਗਾ। ਚਲੋ ਕੇਰਾਂ ਆਪਾਂ ਅੱਜ ਪਾਠ ਤੇ ਜਾਂਦੇ ਹਾਂ, ਹਨਾ, ਪਾਠ ਤੇ ਜਾ ਕੇ ਫਿਰ ਬੁਟੀਕ ਤੇ ਆਵਾਂਗੇ। 4 ਵੱਜ ਚੁੱਕੇ ਆ ਹੁਣ। ਬੱਸ ਆ ਜਿਹੜੀ ਉਹ 4:50 ਤੇ ਆਉਂਦੀ ਹੁੰਦੀ ਆ, ਤਾਂ ਕਰਕੇ ਆਪਾਂ ਨੂੰ 4 ਵਜੇ ਆਉਣਾ ਸੀਗਾ ਬੁਟੀਕ ਤੇ। Then ਫਿਰ ਇਸ ਤੋਂ ਬਾਅਦ ਬੱਸ ਤੇ ਕੱਪੜੇ ਰੱਖ ਕੇ ਫਿਰ ਦੇਖਦੇ ਹਾਂ, ਬਸ ਫਿਰ ਆਪਾਂ ਜਾਵਾਂਗੇ ਨਾਨਕੇ ਘਰ। ਤੇ ਰਿੱਕੀ ਨੇ ਬੁਟੀਕ ਓਪਨ ਕਰਤਾ। ਚਲੋ ਹੁਣ ਆਪਾਂ ਵੀ ਜਾਂਦੇ ਹਾਂ। ਲੋ ਬਈ, ਹੋ ਗਏ ਰੈਡੀ ਸੂਟ, ਠੀਕ ਆ। ਆਹ ਵਾਲਾ ਸੂਟ ਸੀਗਾ ਤੇ ਇੱਕ ਆਹ ਵਾਲਾ ਸੀਗਾ। ਚਲੋ ਕਰਤੇ ਪੈਕ ਤੇ ਰੱਖ ਕੇ। ਲੋ ਬਈ, ਪੈਕ ਕਰ ਲਿਆ ਸਿਵੀਆ ਬੁਟੀਕ, ਠੀਕ ਆ, ਲਿਫਾਫਾ।
ਤਾਂ ਲਾਈਟ ਬੰਦ ਕਰਕੇ।
ਰਿੱਕੀ ਕਰ ਰਿਹਾ ਲਾਈਟਸ ਆਫ, ਤੁਸੀਂ ਆਫ ਕਰਕੇ ਆਓ ਉੱਪਰ ਜਾ ਕੇ, ਹੁਣ ਮੇਰੀ ਪੈਰ ਦੁਖੀ ਜਾਂਦੇ। ਲੋ ਬਈ, ਆਪਾਂ ਪਹੁੰਚ ਗਏ ਬਰਨਾਲੇ ਦੇ ਬੱਸ ਸਟੈਂਡ। ਬੱਸਾਂ ਅਜੇ ਲੱਗੀਆਂ ਨਹੀਂ, ਇੱਧਰ ਖੜੀਆਂ ਨੇ ਸਾਰੀਆਂ ਬੱਸਾਂ। ਰਿੱਕੀ ਪਤਾ ਕਰਨ ਗਏ ਨੇ ਵੀ ਅੰਮ੍ਰਿਤਸਰ ਨੂੰ ਕਿਹੜੀ ਬੱਸ ਜਾਊਗੀ। ਲੋ ਬਈ ਦੋਸਤੋ, ਜੁਝਾਰ ਸਿੰਘ ਜੀ ਰੈਡੀ ਹੋ ਗਏ ਨੇ, ਠੀਕ ਹੈ, ਜਾਣ ਵਾਸਤੇ। ਰਿੱਕੀ ਵੀ ਰੈਡੀ ਹੋ ਗਏ ਨੇ ਤੇ ਇੱਧਰ ਹਜੇ ਆਪਾਂ ਰਹਿੰਦੇ ਆ। ਆਪਾਂ ਜਾ ਕੇ ਹੁੰਨੇ ਆ ਬੁਟੀਕ ਤੇ ਰੈਡੀ, ਠੀਕ ਹੈ। ਪਹਿਲਾਂ ਬੁਟੀਕ ਤੇ ਜਾਵਾਂਗੇ, ਫਿਰ ਉੱਥੇ ਜਾ ਕੇ ਰੈਡੀ ਹੋਵਾਂਗੇ, ਫਿਰ ਨਾਨਕੇ ਜਾਵਾਂਗੇ। ਚਲੋ, ਮੇਨ ਮੇਨ ਬੰਦੇ ਜਿਹੜੇ ਹੈਗੇ ਆ ਉਹ ਰੈਡੀ ਹੋ ਗਏ, ਆਪਾਂ ਰਹਿ ਗਏ।
ਲਓ ਵੀ, ਆਪਾਂ ਵੀ ਹੋ ਗਏ ਸੀਗੇ ਰੈਡੀ ਤੇ ਇਹਨੇ ਸਾਰੇ ਰਾਹ ਬਹੁਤ ਤੰਗ ਕੀਤਾ। ਹੁਣ ਜਾ ਕੇ ਕਿਤੇ ਆਪਾਂ ਪਹੁੰਚ ਗਏ, ਉੱਪੇ ਪਹੁੰਚ ਗਏ ਹਨਾ, ਤਾਮਕੋਟ ਪਹੁੰਚ ਗਏ, ਤਾਮਕੋਟ ਪਹੁੰਚ ਗਏ।
ਕਿੱਥੇ ਪਹੁੰਚੇ ਜੀ? 10 ਮਿੰਟ ਲੱਗੇ।
ਹਲੇ ਵੀ ਸਾਨੂੰ ਅਰਦਾਸ ਵੇਲੇ ਨੂੰ ਵਗ ਜਾਂਗੇ, ਕਿਉਂਕਿ ਜੁਝਾਰ ਆ ਨਾ, ਬਹੁਤ ਤੰਗ ਕਰਦਾ, ਬਹੁਤ ਜ਼ਿਆਦਾ।
ਅਰਦਾਸ ਵੇਲੇ ਨੂੰ ਵਗ ਜਾਂਗੇ।
ਲਓ ਵੀ, ਆਪਾਂ ਤਾਮਕੋਟ ਪਹੁੰਚ ਗਏ ਹਨਾ ਰਿੱਕੀ। ਮਾਸਟਰ ਜੀ ਸਤਿ ਸ੍ਰੀ ਅਕਾਲ। ਰਿੱਕੀ ਬੰਦ ਕਰੀ। ਮਾਸਟਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਮੇਰਾ ਭਰਾ ਬਾਈ ਮਾਸਟਰ ਲੱਗਿਆ ਹੋਇਆ ਅੰਗਰੇਜ਼ੀ ਦਾ, ਮੋਗੇ ਕੰਨੀ ਆ ਡਿਊਟੀ ਭਾਈ।
ਅੰਗਰੇਜ਼ੀਆਂ ਮਾਸਟਰ ਜੀ।
ਠੀਕ ਹੈ, ਮੇਰੀ ਮਾਸੀ ਆ, ਸਕੀ ਮਾਸੀ ਦਾ ਮੁੰਡਾ। ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨਹੀਂ, ਨਹੀਂ ਮੁੰਡਾ ਮਾਸੀ ਦਾ ਪੜਾਉਂਦਾ ਇੰਗਲਿਸ਼ ਨਹੀਂ।
ਇਹਦੇ ਲਈ ਸੁਸ਼ੀਲ ਕੰਨਿਆ ਭਾਲ ਰਹੇ ਹਾਂ।
ਹਾਂ, ਇਹਦੇ ਲਈ ਅਸੀਂ ਸੁਸ਼ੀਲ ਕੰਨਿਆ ਭਾਲ ਰਹੇ ਹਾਂ। ਸਾਡਾ ਮੁੰਡਾ ਵੈਸ਼ਨੂੰ ਹੈ ਜੀ, ਕੁਛ ਖਾਂਦਾ ਪੀਂਦਾ ਨਹੀਂ ਹੈਗਾ। ਇੱਕ ਮੇਰੀ ਮਾਸੀ ਦਾ ਮੁੰਡਾ ਆ ਗਿਆ। ਸਤਿ ਸ੍ਰੀ ਅਕਾਲ। ਇਹ ਬਾਈ ਮੇਰੀ ਛੋਟੀ ਮਾਸੀ ਦਾ ਮੁੰਡਾ ਗਾ। ਅੱਜ ਮੈਂ ਤੁਹਾਨੂੰ ਇੰਟਰੋਡਿਊਸ ਕਰਵਾ ਰਹੀ ਹਾਂ। ਨਹੀਂ, ਇਹਨਾਂ ਨੂੰ ਤੁਸੀਂ ਕਦੇ ਨਹੀਂ ਮਿਲੇ, ਕਿਉਂਕਿ ਸਾਨੂੰ ਬੈਠਣ ਦਾ ਕਦੇ ਮੌਕਾ ਨਹੀਂ ਮਿਲਿਆ। ਇਹ ਮੇਰੀ ਛੋਟੀ ਮਾਸੀ ਦਾ ਛੋਟਾ ਬੇਟਾ ਮਨਪ੍ਰੀਤ ਸਿੰਘ, ਇਹਦਾ ਨਾਂ ਸਾਡੀ ਰਾਸ਼ੀ ਸ਼ੇਮ ਆ। ਤੇ ਇਹ ਪ੍ਰਗਟ ਸਿੰਘ, ਠੀਕ ਹੈ। ਇਹ ਮੇਰੀ ਵੱਡੀ ਮਾਸੀ ਦਾ ਛੋਟਾ ਮੁੰਡਾ।
ਇਹਦੇ ਲਈ ਸੁਸ਼ੀਲ ਕੰਨਿਆ ਭਾਲ ਰਹੇ ਹਾਂ।
ਇਹਦੇ ਲਈ ਅਸੀਂ ਸੁਸ਼ੀਲ ਕੰਨਿਆ ਭਾਲ, ਕਿਉਂਕਿ ਸਾਡਾ ਮੁੰਡਾ ਬਹੁਤ ਸੁਸ਼ੀਲ ਆ ਨਾ।
ਪਹਿਲਾਂ ਇਹ ਵਿਆਹ ਵੀ ਨਹੀਂ ਮੰਨਦਾ ਸੀ ਹੁਣ। ਪਹਿਲਾਂ ਇਹ ਨਹੀਂ ਮੰਨਦਾ ਸੀ, ਹੁਣ ਲੋਕ ਨਹੀਂ ਮੰਨਦੇ।
ਲਓ ਬਈ, ਵਿਆਹ ਅਸੀਂ ਵੇਟ ਕਰ ਰਹੇ ਹਾਂ। ਜੇ ਘਰੇ ਕੋਈ ਵਿਆਹ ਹੋਊਗਾ, ਤੈਨੂੰ ਪਤਾ ਕਿੰਨਾ ਚਾਅ ਹੋਊਗਾ ਮੈਨੂੰ।
ਬਹੁਤ ਚਾਅ ਹੋਊਗਾ, ਸਭ ਤੋਂ ਜ਼ਿਆਦਾ ਤੈਨੂੰ ਚਾਅ ਹੋਊਗਾ, ਪਤਾ।
ਹਾਂ ਹਾਂ, ਮੈਂ ਤਾਂ ਭੜਥੂ ਪਾ ਦੇਣਾ ਮਨਪ੍ਰੀਤ ਤੇ।
ਹਾਂ, ਨਾ ਸਹੀ ਗੱਲ ਆ।
ਕਿਉਂ ਮੈਂ ਤੇ ਮਨਪ੍ਰੀਤ ਤੇ ਨਹੀਂ ਟਿਕਦੇ।
ਪਹਿਲਾਂ ਪਤਾ, ਪਹਿਲਾ ਕਾਰਡ ਤੈਨੂੰ ਜਾਣਾ।
ਬਸ ਠੀਕ ਹੈ, ਮੈਨੂੰ ਤਾਂ 10 ਦਿਨ ਪਹਿਲਾਂ ਹੀ ਦੱਸ ਦੀ।
ਤੇ ਸਭ ਤੋਂ ਪਹਿਲਾਂ ਤੂੰ ਆਉਣਾ, ਪਹਿਲਾਂ ਵੀ ਤੂੰ ਆਉਣਾ।
ਸ਼ਾਪਿੰਗ ਸ਼ੂਪਿੰਗ ਕੀ ਕਰਾਂਗੇ ਆਪਾਂ? ਹਾਂ ਠੀਕ ਹੈ,
ਨਿੱਕੀ ਵੀ ਜਾ ਕੇ ਬਾਅਦ ਚ ਆ ਜੇ, ਤੂੰ ਪਹਿਲਾਂ ਆਉਣਾ।
ਠੀਕ ਹੈ। ਇੱਧਰ ਦੇਖ ਲਓ ਜੁਝਾਰ, ਉਧਰ ਮਾਮੂ ਕੰਨੀ ਚੱਲ ਜਾਓ। ਓਏ ਜੁਝਾਰ, ਇੱਧਰ ਦੇਖ, ਚੱਲ ਤੁਰ ਕੇ ਦਿਖਾ ਦੇ ਇੱਕ ਵਾਰੀ ਮਾਸੀ ਨੂੰ, ਤੁਰ ਕੇ ਦਿਖਾ ਦੇ। ਰਾਜੂ, ਕਿਆ ਬਾਤ ਹੀ ਲੱਗ ਰਹੇ ਹੋ ਅੱਜ ਤੁਸੀਂ, ਲੱਗ ਰਹੇ ਹੋ ਵੀ ਤੁਸੀਂ ਮੇਰੀ ਸਿਸਟਰ ਹੋ, ਹੈਨਾ? ਬੁਟੀਕ ਦਾ ਵੀ ਆਪਣੇ ਦਾ ਸੂਟ ਪਾਇਆ। ਕਿਹੜੇ ਕਮਰੇ ਕਿੱਥੇ ਕਿਹਾ ਤੁਸੀਂ? ਇੱਥੇ ਨਹੀਂ, ਉਹ ਉੱਥੇ ਬਾਹਲੀ ਸੋਹਣੀ ਬਣਦੀ ਹੈ ਬਾਹਰ, ਬਾਹਰ ਬਾਹਲੀ ਸੋਹਣੀ ਬਣਦੀ ਹੈ ਸੱਚੀ। ਚੱਲ ਬਾਹਰ ਬਣਾਉਣੇ। ਹਾਂਜੀ ਗਾਇਸ, ਪਾਠ ਦੇ ਭੋਗ ਤੇ ਦੇਖੋ ਅਸੀਂ ਸਾਰੇ ਜਣੇ ਇਕੱਠੇ ਹੋਏ ਆ ਬਹੁਤ ਟਾਈਮ ਬਾਅਦ। ਅਸੀਂ ਛੋਟੇ ਛੋਟੇ ਹੁੰਦੇ ਸਾਰੇ ਜਣੇ ਇਕੱਠੇ ਰਹਿੰਦੇ ਹੁੰਦੇ ਸੀਗੇ। ਮੀਟ ਠੀਕ ਹੈ, ਮੇਰੀ ਮਾਮੀ ਦੀ ਭਰਜਾਈ ਨੇ, ਇਹ ਉਹਨਾਂ ਦੀ ਭਤੀਜੀ ਆ, ਇਹ ਵੀ ਭਤੀਜੀ ਨੇ, ਇਹ ਵੱਡੇ ਭਤੀਜੀ ਨੇ। ਇਹ ਤਾਂ ਸਾਡੇ ਟੇਲਰ ਮਾਸਟਰ ਨੇ, ਇਹ ਸਾਡੇ ਸਲੂਨ ਵਾਲੇ ਮਾਸਟਰ ਨੇ। ਕੰਮ ਸਾਡੇ ਸਾਰੀਆਂ ਕੁੜੀਆਂ ਨੂੰ ਕੋਈ ਐਸਾ ਕੰਮ ਨਹੀਂ ਜਿਹੜਾ ਨਾ ਆਉਂਦਾ ਹੋਵੇ। ਅਸੀਂ ਸਾਰੇ ਜਣੇ ਪਰਫੈਕਟ ਆ, ਠੀਕ ਹੈ, ਸਾਰੇ ਕੰਮ 'ਚ। ਇੱਧਰ ਸਾਡੀ ਮਾਮੀ ਵੀ ਪੂਰੀ ਪਰਫੈਕਟ ਆ ਰਹੀ ਕੰਮ 'ਚ, ਠੀਕ ਹੈ। ਇਹ ਕਹਿੰਦੀ ਵੀ ਮੈਨੂੰ ਮਸ਼ਹੂਰ ਕਰ ਦਿਓ, ਇਹਨੂੰ ਕਰਤਾ ਹੁਣ। ਤੇ ਇੱਧਰ ਗਾਇਸ ਚਾਹ ਬਣ ਰਹੀ ਆ ਤੇ ਅਸੀਂ ਸਾਰੇ ਜਣੇ ਬਈ ਚਾਹ ਬਣਾ ਰਹੇ ਆ, ਠੀਕ ਹੈ। ਘੱਟੋ ਘੱਟ 1 2 3 4 ਮੈਂਬਰ ਇੱਕ ਆ ਚਾਹ ਬਣਾਉਣ ਵਾਲਾ, ਅਸੀਂ ਹੈਲਪ ਕਰ ਰਹੇ ਆ ਇਹਨਾਂ ਦੀ ਵੀ ਉਬਲ ਉਬਲ ਉਬਲ।
ਛੇਤੀ ਉਬਲ।
ਹਾਂਜੀ ਗਾਇਸ, ਪਾਠ ਦੇ ਭੋਗ ਤੇ ਦੇਖੋ ਅਸੀਂ ਸਾਰੇ ਜਣੇ ਇਕੱਠੇ ਹੋਏ ਆ ਬਹੁਤ ਟਾਈਮ ਬਾਅਦ। ਤੇ ਛੋਟੇ ਛੋਟੇ ਹੁੰਦੇ ਸਾਰੇ ਜਣੇ ਇਕੱਠੇ ਰਹਿੰਦੇ ਹੁੰਦੇ ਸੀਗੇ। ਮੀਟ, ਠੀਕ ਹੈ, ਮੇਰੀ ਮਾਮੀ ਦੀ ਭਰਜਾਈ ਨੇ, ਇਹ ਉਹਨਾਂ ਦੀ ਭਤੀਜੀ ਆ, ਇਹ ਵੀ ਭਤੀਜੀ ਨੇ, ਇਹ ਵੱਡੇ ਭਤੀਜੀ ਨੇ। ਇਹ ਤਾਂ ਸਾਡੇ ਟੇਲਰ ਮਾਸਟਰ ਨੇ, ਇਹ ਸਾਡੇ ਸਲੂਨ ਵਾਲੇ ਮਾਸਟਰ ਨੇ। ਕੰਮ ਸਾਡੇ ਸਾਰੀਆਂ ਕੁੜੀਆਂ ਨੂੰ ਕੋਈ ਐਸਾ ਕੰਮ ਨਹੀਂ ਜਿਹੜਾ ਨਾ ਆਉਂਦਾ ਹੋਵੇ। ਅਸੀਂ ਸਾਰੇ ਜਣੇ ਪਰਫੈਕਟ ਆ, ਠੀਕ ਹੈ, ਸਾਰੇ ਕੰਮ 'ਚ।
ਕੰਮ 'ਚ।
ਇੱਧਰ ਸਾਡੀ ਮਾਮੀ ਵੀ ਪੂਰੀ ਪਰਫੈਕਟ ਆ ਰਹੀ ਕੰਮ 'ਚ, ਠੀਕ ਹੈ।
ਮਸ਼ਹੂਰ
ਬਈ ਇੱਕ ਸਾਡਾ ਮੇਨ ਬੰਦਾ ਰਹਿ ਗਿਆ ਸੀ, ਗੁੱਸੇ ਹੋਇਆ ਫਿਰਦਾ ਸੀ, ਤਾਂ ਗੁੱਸੇ ਨਾਲ ਭੜੋਲਾ ਬਣਿਆ ਫਿਰਦਾ ਸੀਗਾ।
ਇਹ ਕਹਿੰਦੇ ਮੈਂ ਬਲੌਗ ਦੇ ਵਿੱਚ ਨਹੀਂ ਲੈਤਾ ਗਿਆ।
ਇਹ ਕਹਿੰਦੀ ਵੀ ਹਾਂ ਹਾਂ, ਮੈਂ ਵੱਡੀ ਭੈਣ ਆ ਤੁਹਾਡੀ, ਮੈਨੂੰ ਕਿਉਂ ਨਹੀਂ ਮਿਲਣਾ? ਠੀਕ ਹੈ, ਇਹਨੂੰ ਮਿਲਾ ਦਈਏ। ਇੱਧਰ ਮੇਰੀ ਭਾਬੀ ਹੈ, ਇਹ ਤਾਂ ਤੁਸੀਂ ਸਾਰੇ ਜਾਣਦੇ ਹੋ, ਮਿਲਾਇਆ ਵੀ ਹੋਇਆ ਤੁਹਾਨੂੰ ਮੈਂ ਇਹਨਾਂ ਨਾਲ। ਇੱਧਰ ਇਹ ਸਾਡਾ ਮੇਰਾ ਭਤੀਜਾ ਆ ਗਿਆ, ਠੀਕ ਹੈ। ਇੱਧਰ ਇਹਨੂੰ ਤੁਸੀਂ ਮਿਲੇ ਹੋਏ ਹੋਗੇ, ਇਹ ਸਾਡੀ ਮਾਸਟਰਨੀ ਹੈ, ਇਹ ਸਾਡੀ ਮਾਸਟਰਨੀ ਹੈ ਕੁੜੀ, ਠੀਕ ਹੈ।
ਇਹ ਬਹੁਤ ਪੁਰਾਣੀ ਕੁੜੀ ਹੈ ਛੋਟੀ।
ਇਹ ਮੇਰੀਆਂ ਭੈਣਾਂ, ਠੀਕ ਹੈ, ਬਹੁਤ ਟੈਲੈਂਟਡ ਨੇ ਸਾਰੀਆਂ ਬਈ, ਸਾਰੀਆਂ 'ਚ ਕੋਈ ਨਾ ਕੋਈ ਖੂਬੀ ਹੈਗੀ ਆ, ਠੀਕ ਹੈ। ਇਹਨੂੰ ਤੁਸੀਂ ਧਿਆਨ ਨਾਲ ਦੇਖੋ, ਇਹ ਖੂਬੀਆਂ ਨਾਲ ਭਰੀ ਹੋਈ ਆ, ਇਹ 'ਚ ਥੋੜੀ ਜਿਹੀ ਵੱਧ ਖੂਬੀ ਆ,
ਇਹ ਚਾਹ ਬੜੀ ਸਾਡੀ ਮਾਸੀ ਬੁੜੇ ਦੀ ਪੂਰੀ ਕਿਸੇ ਚ ਕਾਦੀ,
ਇਹ 'ਚ ਥੋੜੀ ਵੱਧ ਖੂਬੀ ਆ।
ਕਿਸੇ ਚ ਲੜਾਈ ਦੀ, ਕਿਸੇ ਚ ਕਾਚੀ ਖੂਬੀ।
ਬਾਕੀ
ਸਹੀ ਗੱਲ ਆ।
ਪਹਿਲਾਂ ਇੰਟਰੋਡਿਊਸ ਕਰਾਓ ਸਾਰਿਆਂ ਨੂੰ। ਕੌਣ ਮੰਮੀ ਕੀ ਲੱਗਦਾ? ਮੇਰੀ ਮੰਮੀ ਆ। ਮੰਮੀ ਤੁਹਾਡੇ ਕੀ ਲੱਗਦੇ ਆ? ਤੁਹਾਡੀ ਭਾਂਜੀ ਨੇ। ਇਹਨਾਂ ਨੂੰ ਤੁਸੀਂ ਜਾਣਦੇ ਹੋ, ਦੱਸਣ ਦੀ ਲੋੜ ਹੀ ਨਹੀਂ। ਹਾਂ, ਇਹ ਭਤੀਜੀ ਆ ਮੰਮੀ ਦੀ। ਇਹ ਮੰਮੀ ਦੀ ਮਾਮੇ ਦੀ ਕੁੜੀ ਆ, ਮੇਰੀ ਮਾਸੀ ਜੀ ਨੇ ਲੱਗਦੇ ਨੇ ਨਾ ਮੇਰੇ ਇੱਕ ਚਿੱਡੀ। ਇਹ ਮੰਮੀ ਦੇ ਮਾਮੀ ਜੀ ਨੇ। ਇਹ ਵੀ ਤੁਹਾਡੀ ਮਾਮੇ ਦੀ ਕੁੜੀ ਆ, ਠੀਕ ਹੈ। ਇਹ ਦੱਸੋ, ਇਹ ਵੀ ਮਾਮੇ ਦੀ ਕੁੜੀ, ਉਹ ਤਾਂ ਮਾਮੀ ਜੀ ਨੇ। ਇਹ ਤਾਂ ਇਹਨਾਂ ਨੂੰ ਤਾਂ ਮੈਂ ਜਾਣਦੀ ਆ, ਇਹਨਾਂ ਕੋਲ ਤਾਂ ਮੈਂ ਜਾ ਕੇ ਆਈ ਸੀ। ਇਹ ਮੇਰੀ ਮਾਸੀ ਹੈ, ਤੁਸੀਂ ਸ਼ਕਲ ਦੇਖ ਸਕਦੇ ਹੋ, ਮਿਲਦੀ ਹੈ ਇਹਨਾਂ ਦੀ। ਇਹ ਮੇਰੀ ਮਾਸੀ ਵੀ ਨੇ ਤੇ ਮੇਰੀ ਮੰਮੀ ਤੇ ਇਹ ਮਾਸੀ ਦੀਆਂ ਕੁੜੀਆਂ ਨੇ ਤੇ ਮੇਰੀ ਨਾਨੀ ਵਰਗੀਆਂ ਹੈ, ਠੀਕ ਹੈ। ਹੋਰ ਦੱਸੋ ਬਸ। ਇਹ ਮੇਰੀ ਮੰਮੀ ਦੀ ਭੂਆ ਜੀ ਨੇ। ਭੂਆ ਜੀ ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਇਹ ਵੀ ਭੈਣਾਂ ਨੇ ਮੇਰੀਆਂ। ਇਹ ਸਾਰੇ ਸਾਡੇ ਭੂਆ ਜੀ ਨੇ, ਇਹ ਵੀ ਸਾਡੇ ਭੂਆ ਜੀ ਨੇ। ਤੁਹਾਡੀ ਤਾਂ ਭੂਆ ਕੀ, ਇਹ ਮੰਮੀ ਦੇ ਭੈਣ ਲੱਗਦੇ ਨੇ, ਮੇਰੇ ਮਾਸੀ ਜੀ ਲੱਗਦੇ ਨੇ। ਇਹ ਵੀ ਮੇਰੇ ਮਾਸੀ ਜੀ ਲੱਗਦੇ ਨੇ, ਇਹ ਵੀ ਮੇਰੇ ਮਾਸੀ ਜੀ ਲੱਗਦੇ ਨੇ, ਸਾਰੇ ਮਾਸੀ ਜੀ ਲੱਗਦੇ ਨੇ। ਉਹ ਸਾਰੇ ਤੋਂ ਲਾਸਟ ਤੇ ਹੀ ਮਾਸੀ ਜੀ ਨੇ। ਆਹ ਮੇਰੀਆਂ ਭੈਣਾਂ ਨੇ। ਹਾਂ, ਇਹ ਮੇਰਾ ਵੀਰਾ ਗਾ। ਬਸ ਤਾਈਓ ਮੈਂ ਇੰਨੀ ਕਾਮਯਾਬ ਆ, ਮਾਸੀ ਜੀ ਦੀ ਮੈਨੂੰ ਗੁੜਤੀ ਆ। ਹਾਂ, ਦੇਖ ਲਓ।
ਆ ਦੇਖ, ਆ ਵੀ ਖਿੱਚਣਾ ਫੋਟੋ।
Bye bye. ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਲੈ ਚੱਲੀ ਮਾਸੀ, ਤੂੰ ਲੈ ਚੱਲੀ ਚੋਰੀ ਚੋਰੀ।
ਹਾਂ ਬਈ, ਚਲੋ ਖਿੱਚੋ ਫੋਟੋਆਂ ਸਾਰੇ ਜਾਣੇ। ਚਲੋ ਚਲੋ ਚਲੋ। ਇਹ ਮੇਰੀ ਭਾਬੀ ਜਾਨ ਹੈ ਜੀ, ਮਿਲੋ, ਮੇਰੀ ਬਹੁਤ ਪਿਆਰੀ ਭਾਬੀ। ਇਹ ਵੀ ਮੇਰੀ ਪਿਆਰੀ ਭਾਬੀ ਹੈ। ਲਓ ਬਈ, ਖੜ ਜਾਓ ਕੇਰਾਂ ਸਾਰੀਆਂ ਜਾਣੀਆਂ।
ਸਾਰੇ ਕੁੜੀਆਂ ਪੂਰੀਆਂ ਕਰਕੇ ਪਹਿਲਾਂ।
ਚਲੋ, ਚਾਰ, ਇੱਕ, ਦੋ, ਤਿੰਨ, ਚਾਰ ਕੁੜੀਆਂ ਤਾਂ ਹੋ ਗਈਆਂ ਪੂਰੀਆਂ, ਦੂਜੀਆਂ ਲਿਆਓ। ਆ ਜਾਓ, ਆ ਜਾਓ। ਗਾਇਜ਼, ਇਹਨੂੰ ਮਿਲੋ ਬਸ, ਸਾਡੀ ਕੁੜੀ ਨੂੰ। ਅਸੀਂ ਵਾਰੀ ਵਾਰੀ ਫੇਰ ਕਹਿ ਦਿਆ ਕਰਨਾ। ਦੇ ਖੀਰ ਦਾ ਗਲਾਸ ਹੀ ਭਰ ਲੈ ਲੈ। ਸੁਸਤੀ ਆਜੂ, ਕੰਮ ਕੌਣ ਕਰੂ?
ਅੱਗੇ ਬਹੁਤ ਮੋਟਾ ਬੰਦਾ ਹੈਗਾ।
ਮੋਟਾ ਵੀ ਕੋਈ ਹੋ ਸਕਦਾ। ਜਿੱਡੀ ਇਹਦੀ ਹਾਈਟ ਆ ਭੈਣ ਦੀ, ਇਹ ਮੋਟੀ ਵੀ ਸੋਹਣੀ ਲੱਗਦੀ ਆ। ਜੇ ਆਪਾਂ ਮੋਟੀਆਂ ਹੋ ਗਈਆਂ, ਜੇ ਆਪਾਂ ਮੋਟੀਆਂ ਹੋ ਗਈਆਂ, ਆਪਾਂ ਉਹ ਪੈਂਗੂਨ ਜੇ ਲੱਗਾਂਗੀਆਂ। ਜਸ਼ਨ ਕੌਰ। ਭੈਣਾਂ ਭੈਣਾਂ ਨੇ ਇਹ, ਮਸਾਂ ਇਕੱਠੀਆਂ ਹੋਈਆਂ ਨੇ। ਮੈਂ ਆਖਿਆ ਕਿਤੇ ਤੁਸੀਂ ਚਲੇ ਗਏ। ਜਾਣੇ ਬਾਬਾ ਲੇਟ ਹੋ ਗਏ। ਗੁਬਾਰਾ ਲਗਵਾਉਣਾ। ਗੁਬਾਰਾ ਗੁਬਾਰਾ। ਰਾਜੂ, ਮੈਂ ਚੱਕ ਲਾਂ, ਰਾਜੂ ਚੱਕ ਲਾਂ। ਰਾਜੂ, ਮੈਂ ਚਾਹ ਪੀ ਲਾਂ। ਬਸ ਪੁੱਤ, ਰਾਜੂ, ਚਾਹ ਪੀ ਲਾਂ ਮੈਂ ਚੱਕ ਕੇ। ਹਾਂਜੀ, ਦੁਬਾਰਾ ਮੰਗੂਗਾ ਫਿਰ ਇਹ। ਚਾਹ ਤੁਸੀਂ ਪੀ ਲਈ? ਵੀਰ ਜੀ ਨਾਲ ਖੇਡ ਲਓ। ਇਹ ਮੇਰੀ
ਇਹ ਮਾਸੀ ਦੀ ਪੋਤੀ ਹੈ।
ਇਹ ਮੇਰੀ ਮਾਸੀ ਦੀ ਪੋਤੀ ਆ। ਠੀਕ ਹੈ। ਕੀ ਹੋ ਗਿਆ ਲੈ?
ਸਾਰੀਆਂ ਇਕੱਠੀਆਂ ਕਰਨੀਆਂ ਸਾਰੀਆਂ ਸਾਰੀਆਂ।
ਲਓ ਬਈ, ਮਾਸੀਆਂ ਨੂੰ ਕਿੰਨੀਆਂ ਮਾਸੀਆਂ ਮਿਲੀਆਂ ਐ, ਕਿੱਡੀ ਫੈਮਿਲੀ ਆ ਇੱਥੇ। ਜਦੋਂ ਇਕੱਠ 'ਚ ਇਕੱਠੇ ਹੁੰਨੇ ਆ, ਪਤਾ ਲੱਗ ਜਾਂਦਾ ਵੀ ਆਪਦੀ ਫੈਮਿਲੀ ਕਿੱਡੀ ਆ। ਅੱਜ ਮੰਮੀ ਦੇ ਸਾਰੇ ਰਿਸ਼ਤੇਦਾਰ ਸੀਗੇ ਪੇਕਿਆਂ ਦੇ, ਸਾਰਿਆਂ ਨੂੰ ਮਿਲੀ ਮੈਂ, ਮੰਮੀ ਦੀਆਂ ਮਾਸੀ ਦੀਆਂ ਕੁੜੀਆਂ ਨੂੰ, ਮਾਮੇ ਦੀਆਂ ਕੁੜੀਆਂ ਨੂੰ, ਗਾਹਾਂ ਮਾਸੀ ਦੀ ਕੁੜੀਆਂ ਦੀਆਂ ਕੁੜੀਆਂ ਨੂੰ, ਸਾਰਿਆਂ ਨੂੰ ਬੁਲਾਇਆ ਸੀਗਾ। ਚਲੋ ਹੁਣ ਆਪਾਂ ਵਾਪਸੀ ਲੈ ਲਈ ਆ, ਜਾਂਦੇ ਆਪਾਂ ਬੁਟੀਕ ਤੇ, ਕੰਮ ਧੰਦੇ ਕਰੀਏ ਜਾ ਕੇ, ਹਨਾ। ਜੁਝਾਰ ਸਿੰਘ ਜੀ ਸੌਂ ਗਏ। ਲੋ ਬਈ ਆਏ, ਮੇਰਾ ਤਾਂ ਜੇ ਕਿਤੇ ਵਗ ਜਾਂ ਪਿੱਛੇ ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ।
ਹੋਰ ਯਾਰ ਕਮਾਲ ਦਾ ਯਾਰ, ਐਵੇਂ ਲਾ ਦੇ ਹਵਾ।
ਤੇ ਹੁਣ ਐ ਮੰਨ ਲਓ ਤੁਸੀਂ ਵੀ ਹੁਣ ਵਾਲੇ ਹੁਣੇ ਆਈ ਸੀਗੀ, ਹੁਣੇ ਆਉਣ ਸਾਰ ਕੰਮ, ਹੁਣੇ ਆਪਾਂ ਕੰਮ ਕਰਕੇ ਆਉਣੇ ਆ, ਕਿਉਂਕਿ ਕੰਮ ਵੀ ਬਹੁਤ ਜ਼ਰੂਰੀ ਹੈ। ਜਾਂਦੇ ਹਾਂ ਆਪਾਂ ਕੰਮ ਕਰੇ ਜੀ, ਨਿਬੇੜੇ ਜੀ ਪਹਿਲਾਂ। ਲਓ ਵੀ ਰਿੱਕੀ ਨੇ ਫੜਾਉਣਾ ਸੀਗਾ ਸੂਟ, ਇਧਰ ਆਫਿਸ ਦੇ ਵਿੱਚ ਹੋ ਗਏ ਆ ਸੂਟ ਫੜਾਉਣ। ਠੀਕ ਹੈ, ਬਸ ਆਉਂਦੀ ਹੈ ਮੈਨੂੰ ਲੱਗਦਾ, ਵਾਪਸ ਆ ਰਹੇ ਆ। ਆ ਗਏ ਫੜਾ ਕੇ, ਫੜਾ ਤਾਂ ਕਹਿੰਦੇ।
ਕਹਿੰਦੇ ਫੜਾਤਾ ਮਨਪ੍ਰੀਤ, ਕਰਤਾ ਕੰਮ ਡਨ। ਤੇ ਹੁਣ ਆਪਾਂ ਧਰਨਾ ਮੋਗੇ ਵਾਲੀ ਬੱਸ ਤੇ ਸੂਟ। ਹੁਣ ਆਪਾਂ ਜਾਣਾ ਬੱਸ ਸਟੈਂਡ, ਮੋਗੇ ਵਾਲੀ ਬੱਸ ਤੇ ਧਰਾਂਗੇ ਆਪਾਂ ਸੂਟ।
ਵੀਰੇ, ਮੈਂ ਪੈਸੇ ਕਿੰਨੇ ਉਹਨਾਂ ਨੂੰ?
ਲਓ ਬਈ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਬਈ, ਤੇ ਆਪਾਂ ਫੜਾਤਾ ਕਲਾਇੰਟ ਨੂੰ, ਕਹਿਣਾ 100 ਰੁਪਿਆ।
ਹਾਂਜੀ।
ਬੱਸ ਸਟੈਂਡ ਪਹੁੰਚ ਗਏ ਸੀ, ਫੜਾਤਾ ਆਪਾਂ ਸਮਾਨ। ਹੁਣ ਆਪਾਂ ਚੱਲਦੇ ਹਾਂ ਡਾਈ ਵਾਲੇ ਵੀਰੇ ਕੋਲ। ਬਸ ਫਿਰ ਦੁੱਧ ਦਾ ਪੈਕਟ ਫੜ ਕੇ ਵਾਪਸ ਬੁਟੀਕ ਪਾ। ਲੈ ਬਈ, ਕਹਿੰਦੇ ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਏ ਮੱਥਾ ਲਾ ਕੇ। ਹੈਂ? ਵਿੱਚ ਗਲੀ ਦੇ ਕਹਿੰਦੇ ਹੋ ਗਏ ਟੱਕਰੇ ਬਈ, ਖੜ ਗਏ ਮੱਥਾ ਲਾ ਕੇ। ਦੇਖੋ ਤੁਸੀਂ ਇੱਧਰ, ਕਿੱਧਰ ਗਏ ਰਿੱਕੀ? ਦੇਖੋ ਬਈ, ਪੂਰੀ ਧੱਕੜ ਲੜਾਈ ਆ, ਹਨਾ ਰਿੱਕੀ?
ਹਾਂ।
ਪੂਰੀ ਧੱਕੜ ਲੜਾਈ ਸੀ।
ਉਹ ਵਜਾਈ ਹੁੰਦੇ ਤਾਂ।
ਹਨਾ? ਲੜੀ ਜਾਂਦੇ ਸੀ ਵੀ ਜਦੋਂ ਚੱਲੀ ਜਾਂਦਾ ਪੂਰਾ।
ਗੱਡੀ ਬਣਾਊ ਕੋਈ ਆਪਦੀ ਬਸ ਹੁਣ ਇੱਥੇ।
ਓਹੋ, ਚੱਲ ਬਈ, ਹੌਲੀ ਚੱਲਣਾ ਨਾ ਸਾਰੇ ਜਾਣੇ। ਲਓ ਬਈ, दूध का पैकेट ले लिया है, अमूल दूध, ठीक है। अभी जाएंगे, चाय बनाएंगे और पिएंगे और बागो बाग हो जाए। ਚਲੋ ਬਈ, ਆ ਗਈ ਜੀ ਆਪਣੀ ਓਮ ਸਿਟੀ। ਲਓ ਜੀ, ਮੈਨੂੰ ਕਲਾਇੰਟ ਦਾ ਫੋਨ ਵੀ ਆ ਗਿਆ, ਸ਼ਾਇਦ ਕੋਈ ਮੇਰੀ ਵੇਟ ਕਰ ਰਿਹਾ ਹੋਊਗਾ, I think so. ਲਓ ਬਈ, ਜੁਝਾਰ ਦੇ ਕੱਪੜੇ ਵਾਪਸ ਕਰਨ ਆਏ ਸੀ, ਸਾਰੇ ਕੰਮ ਨਿਬੇੜ ਕੇ ਆਊਟਲੈਟ, ਪਰ ਅਫਸੋਸ ਦੀ ਗੱਲ ਵੀ ਕੁਝ ਨਹੀਂ ਮਿਲਿਆ। ਐਕਸਚੇਂਜ ਕਰਕੇ ਕੁਝ ਲੈਣਾ ਸੀ, ਪਰ ਇੱਥੇ ਸਟਾਕ 'ਚ ਹੈ ਨਹੀਂ ਸੀਗਾ ਕੁਝ।
ਚੁੱਪ ਕਰੀ।
ਲਓ ਬਈ, ਚੱਲੇ ਆ ਘਰ ਨੂੰ, ਗੱਡੀ ਮੋੜ ਲਈ ਆ ਘਰ ਕੰਨੀ ਆਪਾਂ। ਲਓ ਬਈ, ਜੁਝਾਰ ਖੇਡ ਰਿਹਾ ਬੋਤਲ ਨਾਲ। ਜੁਝਾਰ ਦੇ ਕੱਪੜੇ ਐਕਸਚੇਂਜ ਕਰਨ ਗਏ ਸੀ, ਹੋਏ ਨਹੀਂ ਪਰ।
ਉਹਨਾਂ ਨੇ ਫਿਰ ਪੈਸੇ ਵਾਪਸ ਕਰ
ਉਹਨਾਂ ਨੇ ਫਿਰ ਪੈਸੇ ਵਾਪਸ ਕਰਤੇ।
ਨਿਊਯਾਰਕ ਵਾਲੇ ਇਹ ਵੀ ਸਹੂਲਤ ਦੇ ਦਿੰਦੇ ਆ।
ਹਾਂ।
ਨਹੀਂ, ਕੋਈ ਮੋੜਦਾ ਨਹੀਂ ਹੁੰਦਾ, ਕਹਿੰਦਾ ਹੁੰਦਾ ਕੋਈ ਚੀਜ਼ ਦੇ ਵੱਟੇ ਚੀਜ਼ ਲੈ ਜਾਓ।
ਹਾਂ, ਪਰ ਚੀਜ਼ ਪਸੰਦ ਨਹੀਂ ਆਈ ਉੱਥੇ ਸਾਨੂੰ। ਲਓ ਬਈ, ਆਪਾਂ ਪਾਇਆ ਸੀਗਾ ਆਹ ਵਾਲਾ ਸੂਟ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ। ਆਹ ਵਾਲਾ ਇੱਥੇ ਵਰਕ ਆ, ਆਹ ਸਾਰੇ ਘੇਰੇ ਤੇ ਆ, ਫਰੋਕ ਤੇ। ਅੱਜ ਮੈਂ ਸ਼ਿਮਰ ਦਾ ਸੂਟ ਪਾ ਕੇ ਗਈ ਸੀ ਨਾਨਕੇ। ਆਹ ਵਾਲਾ ਸਲਵਾਰ ਤੇ ਵਰਕ ਆ, ਸਟ੍ਰੇਟ ਸਲਵਾਰ ਬਣੀ ਹੋਈ ਆ, ਠੀਕ ਹੈ। ਆਹ ਸਾਰਾ ਘੇਰੇ ਤੇ ਆ ਫਰੋਕ ਤੇ ਅੱਗੇ ਪਿੱਛੇ, ਤੇ ਆਹ ਸਾਰੀਆਂ ਇਦਾਂ ਕਲੀਆਂ ਪਈਆਂ ਹੋਈਆਂ ਨੇ ਫਰੋਕ ਤੇ। ਆਹ ਆ ਗਿਆ ਬਾਹਾਂ ਤੇ ਵਰਕ, ਠੀਕ ਹੈ। ਦੁਪੱਟਾ ਇਹਦੇ ਨਾਲ ਤਿੰਨ ਰੰਗਾਂ ਦਾ। ਕਿਸੇ ਨੇ ਇਹ ਵਾਲੀ ਫਰੋਕ ਬਾਈ ਕਰਨੀ ਹੋਈ ਤਾਂ ਕਰ ਸਕਦੇ ਹੋ ਜੀ ਤੁਸੀਂ। ਇਹ ਏ ਸ਼ੇਪ ਬਣੀ ਹੋਈ ਆ ਫਰੋਕ ਇਦਾਂ, ਠੀਕ ਹੈ। ਤੇ ਜੇ ਕਿਸੇ ਨੇ ਬਾਈ ਕਰਨੀ ਹੋਈ, ਕਲੀਆਂ ਵਾਲੀ ਫਰੋਕ ਆ, ਬੈਕ ਤੇ ਵੀ ਕਲੀਆਂ ਨੇ, ਵਰਕ ਆ ਬੈਕ ਤੇ ਵੀ, ਤਾਂ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ। ਮੈਨੂੰ ਮੈਸੇਜ ਕਰ ਸਕਦੇ ਹੋ 6283177170 ਵਾਲੇ ਨੰਬਰ ਤੇ, ਕਿਸੇ ਨੂੰ ਵੀ ਜੇ ਇਦਾਂ ਦਾ ਕੁਝ ਚਾਹੀਦਾ ਗਾ, ਠੀਕ ਹੈ। ਚਾਹੇ ਤੁਹਾਨੂੰ ਇਦਾਂ ਦਾ ਸੂਟ ਚਾਹੀਦਾ ਜਾਂ ਇਹ ਫਰੋਕ ਬਹੁਤ ਲੈਸ ਪ੍ਰਾਈਸ 'ਚ ਮਿਲ ਜੂਗੀ ਤੁਹਾਨੂੰ, ਜੇ ਤੁਸੀਂ ਇਹ ਸੇਮ ਫਰੋਕ ਮੇਰੇ ਤੋਂ ਬਾਈ ਕਰਨੀ ਹੋਈ ਤਾਂ, ਠੀਕ ਹੈ ਜੀ। ਕੰਟੈਕਟ ਨੰਬਰ ਮੈਂ ਤੁਹਾਨੂੰ ਦੱਸਤਾ। ਸ਼ਿਮਰ ਤੇ ਬਣੀ ਹੋਈ ਹੈ, ਬਾਕੀ ਤੁਸੀਂ ਬਣਵਾ ਵੀ ਸਕਦੇ ਹੋ ਇਹ ਵਾਲੀ ਸੇਮ ਚੀਜ਼ ਸ਼ਿਮਰ ਦੇ ਉੱਤੇ। ਕਿਸੇ ਨੇ ਬਣਵਾਉਣੀ ਹੋਈ ਤਾਂ ਬਣਵਾ ਵੀ ਸਕਦੇ ਹੋ। ਲਓ ਬਈ, ਅੱਜ ਫੇਰ ਜ਼ਿੰਮੇਵਾਰੀ ਸਾਡੀ ਰੋਟੀ ਦੀ ਹੈ। ਅੱਜ ਫੇਰ ਆਪਾਂ ਬਣਾ ਰਹੇ ਹਾਂ, ਮੰਮੀ ਜੁਝਾਰ ਸਿੰਘ ਜੀ ਨੂੰ ਖਵਾ ਰਹੇ ਨੇ। ਤਾਂ ਅੱਜ ਫੇਰ ਆਪਣੀ ਜ਼ਿੰਮੇਵਾਰੀ ਰੋਟੀ ਦੀ, ਤਾਂ ਆਪਾਂ ਬਣਾ ਲਈਏ, ਨਾਲੇ ਖਾ ਲਈਏ, ਫਿਰ ਕਰਦੇ ਹਾਂ ਗੱਲਬਾਤ। ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਯਾਰ ਸਾਡਾ ਲੱਭੇ ਨਾ, ਲੱਭ ਕੇ ਲਿਆਓ ਜੀ। ਦਾਦਾ ਜੀ ਨੇ ਬੋਲਿਆ, ਮੈਨੂੰ ਲੱਭ ਗਿਆ ਏ ਜੁਝਾਰ ਸਾਡਾ, ਸੋਹਣੇ ਸੋਹਣੇ ਕੱਪੜੇ ਪਾਈ ਪਿਆ ਏ।
ਲੈ ਪੁੱਤ, ਆ ਲੈ, ਆ ਲੈ ਲੈ ਦੇਖੀ, ਆ ਲਓ, ਆ ਲਓ।
ਹਾ ਹਾ।
ਕਹਿੰਦਾ ਉਹ ਬੰਦ ਕਿਉਂ ਕਰਤਾ?
ਮੰਮੀ, ਮੇਰੀ ਮੰਮੀ ਦੀਆਂ ਮਾਮੇ ਦੀਆਂ ਕੁੜੀਆਂ, ਠੀਕ ਹੈ, ਗਾਹਾਂ ਉਹਨਾਂ ਦੀਆਂ ਕੁੜੀਆਂ, ਮੰਮੀ ਦੀਆਂ ਭੂਆ, ਮੰਮੀ ਮੰਮੀ ਦੇ ਨਾਨਕੇ, ਗਾਹਾਂ ਮਾਮੇ ਦੀਆਂ ਕੁੜੀਆਂ।
ਹਾਂ। ਹਾਂ। ਬਾਏ। ਬੱਲੇ। ਹਾਂ। ਇੰਨੀ ਰਿਸ਼ਤੇਦਾਰੀ।
ਓਏ ਓਹੋ ਓਹੋ ਓਹੋ, ਇਹ ਰੋ ਕਿਉਂ ਰਿਹਾ ਮੰਮੀ?
ਆਏ ਕਿਵੇਂ ਕਰਦਾ? ਪੋਲਾ ਤਾਂ ਖਾਣਾ ਹੈ ਤੁਹਾਡੇ ਤਾਂ ਕੱਟ ਵੱਜੀ ਹੋਵੇ। ਲਾ ਦੇ ਚੰਗਾ, ਲੈ ਲਾ ਲੈ ਲੈ ਲੈ। ਕਹਿੰਦਾ ਉਹ ਕਿਉਂ ਨਹੀਂ ਲਾਇਆ?
ਟੀਵੀ ਬੰਦ ਕਰਤਾ ਵੀ। ਦੇਖ ਲਓ ਬਾਈ ਗਾਇਸ, ਦੇਖ ਲਓ ਬੱਚਿਆਂ ਦੇ ਹਾਲ, ਦੇਖ ਲਓ ਗਾਇਸ, ਦੇਖ ਲਓ। ਲਾਉਣੇ ਤੁਸੀਂ
ਨਿੱਕਾ ਜਿਹਾ ਖਾਲਸਾ।
ਕਿਵੇਂ ਲਾਉਂਗੇ?
ਲੈ ਲਾਈਏ, ਆ ਜਾ।
ਮੰਮੀ ਲਾਊਗੀ, ਚੱਲ ਮੰਮੀ, ਮੰਮੀ ਗਾਊ ਹੁਣ।
ਏ ਆ ਲਓ।
ਨਿੱਕਾ ਜਿਹਾ ਖਾਲਸਾ ਚਮਕੌਰ ਸਾ ਚੱਲੇ ਆ। ਮੰਮੀ ਚੁੱਪ ਕਰ ਗਿਆ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਟੈਣੇ ਨੈਣੇ ਨੈ ਨੈਣੇ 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 ਨੈ। ਅਸੀਂ ਨੀ ਲਾਉਂਦੇ, ਲਾਇਓ ਨਾ ਮੰਮੀ, ਲਾਇਓ ਨਾ ਮੰਮਾ ਇਹਨੂੰ। ਕਿਉਂ ਦੇਖਣਾਗਾ ਨਿੱਕਾ ਜਿਹਾ ਖਾਲਸਾ ਦੇਖਣਾਗਾ? ਤੁਸੀਂ ਤਾਂ ਆਪ ਹੀ ਨਿੱਕੇ ਜਿਹੇ ਖਾਲਸੇ ਹੋ। ਹੂੰ ਹੂੰ ਕੀ ਕੀ ਹੂੰ ਹੂੰ? ਦਾਦੀ ਨਾਲ ਗੱਲਾਂ ਮਾਰ ਲਓ ਚਾਰ ਗੱਲਾਂ।
ਨਹੀਂ ਕਿੱਥੋਂ ਮਾਰਦਾ ਵਾ ਇਹ? ਆ ਜਾ ਪੁੱਤ।
ਦੇਖ ਲਾ ਮੰਮੀ, ਪਾਠ ਮੇਰੀ ਨਾਨੀ ਨੇ ਸੁੱਖਿਆ ਸੀ। ਸਾਰੇ ਦੇਖੀ ਡੈਡੀ ਉਹਨਾਂ ਨੂੰ ਯਾਦ ਕਰਨ ਵੀ ਜੇ ਉਹ ਹੁੰਦੇ ਅੱਜ ਕਿੰਨਾ ਖੁਸ਼ ਹੁੰਦੇ। ਹਾਂਜੀ ਬਈ, ਤੇ ਆਪਾਂ ਨਾਨਕੇ ਜਾ ਆਏ ਸੀਗੇ, ਠੀਕ ਹੈ। ਤੇ ਇਹ ਸੀਗਾ ਆਪਣਾ ਸਾਰਾ ਅੱਜ ਦਾ ਬਲੌਗ, ਤੇ ਇੱਥੇ ਆਪਾਂ ਐਂਡ ਕਰਦੇ ਹਾਂ ਬਲੌਗ ਨੂੰ, ਠੀਕ ਹੈ। ਜੁਝਾਰ ਸਿੰਘ ਜੀ ਸੌਂ ਗਏ, ਰਿੱਕੀ ਵੀ ਸੌਂ ਗਈ, ਤੇ ਆਪਾਂ ਵੀ ਹੁਣ ਨੀਂਦ ਪੂਰੀ ਕਰੀਏ ਕਿਉਂਕਿ ਸਵੇਰੇ 3 ਵਜੇ ਦੇ ਉੱਠੇ ਹੋਏ ਸੀਗੇ। ਤੇ ਮਿਲਦੇ ਹਾਂ ਹੁਣ ਆਪਾਂ ਨੈਕਸਟ ਬਲੌਗ ਦੇ ਵਿੱਚ, ਠੀਕ ਆ, ਕੱਲ੍ਹ ਨੂੰ। ਤੇ ਇਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। Thank you so much, bye bye.